ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਗਿਆਰਾਂ ਤਰੀਕ ਨੂੰ ਇੱਕ ਦਿਹਾੜੀਦਾਰ ਮਿਹਨਤਕਸ਼ ਬੰਦੇ ਦਾ ਮੋਟਰਸਾਈਕਲ ਇੱਕ ਚੋਰੀ ਕਰਕੇ ਲੈ ਗਿਆ ਸੀ ਚੋਰ। ਸੀ ਸਮਾਰ ਕਾਲਜ ਕੋਲੇ ਅੱਗੇ ਕੋਠੀ ਦੇ ਵਿੱਚ ਇੱਕ ਪੱਥਰ ਦਾ ਕੰਮ ਕਰ ਰਿਹਾ ਸੀ ਬਈ ਉਹ, ਜਿਹਦਾ ਮੋਟਰਸਾਈਕਲ ਚੋਰੀ ਹੋਇਆ ਸੀ। ਅਤੇ ਆਪਾਂ ਉਸ ਦੀ ਵੀਡੀਓ ਆਪਣੇ Sach television, YouTube, Facebook page ਦੋਨਾਂ 'ਤੇ ਪਾਈ ਸੀ ਅਤੇ ਸੋਸ਼ਲ ਮੀਡੀਆ ਨੇ ਬਹੁਤ ਵਧੀਆ ਸਾਥ ਦਿੱਤਾ। ਜਿਨ੍ਹਾਂ ਨੇ ਵੀਡੀਓ ਨੂੰ ਸ਼ੇਅਰ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹਦੇ ਸਦਕਾ ਕਿ ਮੋਟਰਸਾਈਕਲ ਹੈ ਬਾਈ ਨੂੰ ਉਹ ਮੋਟਰਸਾਈਕਲ ਮਿਲ ਗਿਆ। ਕਿੱਥੋਂ ਮਿਲਿਆ, ਕਿਵੇਂ ਮਿਲਿਆ, ਕਿਹਨੇ ਫੋਨ ਕੀਤਾ ਬਾਈ ਨੂੰ, ਉਹ ਆਪਾਂ ਬਾਈ ਨਾਲ ਜਾਣਕਾਰੀ ਲੈਂਦੇ ਹਾਂ। ਪੁਲਿਸ ਦੇ ਵਿੱਚ ਵੀ ਦਰਖਾਸਤ ਦਿੱਤੀ ਵੀ ਸੀ, ਸ਼ਾਇਦ ਉਹਨਾਂ ਵੱਲੋਂ ਮਾੜੀ ਮੋਟੀ ਕਿਤੇ ਨਾ ਕਿਤੇ ਹਲਚਲ ਆ ਜਿਹੜੀ ਘੱਟ ਦਿਖੀ ਹੈ। ਸੋਸ਼ਲ ਮੀਡੀਆ ਦਾ ਫਰਕ ਪੈ ਜਾਂਦਾ ਪਾਉਣ ਦਾ ਨੈੱਟ 'ਤੇ। ਅਤੇ ਉਸ ਬਾਈ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਮੋਟਰਸਾਈਕਲ ਕਿੱਥੋਂ ਕਿਵੇਂ ਮਿਲਿਆ, ਕਿਸ ਹਾਲਤ ਦੇ ਵਿੱਚ ਮਿਲਿਆ, ਕੋਈ ਨੁਕਸਾਨ ਤਾਂ ਨਹੀਂ ਮੋਟਰਸਾਈਕਲ ਦੇ ਵਿੱਚੋਂ ਕੋਈ ਜਾਂ ਸਮਾਨ ਕੱਢਿਆ ਗਿਆ ਹੋਵੇ। ਅਤੇ ਉਹ ਬਾਈ ਨਾਲ ਆਪਾਂ ਆਜੋ ਗੱਲਬਾਤ ਕਰਦੇ ਹਾਂ ਮੋਟਰਸਾਈਕਲ ਕਿੱਥੋਂ ਅਤੇ ਕਿਵੇਂ ਮਿਲਿਆ। ਹਾਂ ਬਈ, ਤੁਹਾਡਾ ਗਿਆਰਾਂ ਤਰੀਕ ਨੂੰ ਮੋਟਰਸਾਈਕਲ ਚੋਰੀ ਹੋਇਆ ਸੀ?
ਹਾਂਜੀ ਹਾਂਜੀ।
ਤੇ ਇਹ ਮੋਟਰਸਾਈਕਲ ਮਿਲਿਆ ਕਿੱਥੋਂ ਫਿਰ?
ਇਹ ਆਪਾਂ ਨੂੰ ਕੋਲਡ ਦੇ ਰਾਹ ਤੇ ਨਾ ਹੀ ਸਿੱਟਿਆ ਪਿਆ ਸੀਗਾ, ਤੇਲ ਤੂਲ ਮੁੱਕ ਗਿਆ ਹੋਊਗਾ, ਉਹ ਸਿੱਟ ਗਿਆ।
ਹੂੰ। ਅੱਛਾ।
ਹਾਂ ਜੀ, ਉੱਥੋਂ ਫਿਰ ਕਿਸੇ ਬੰਦੇ ਮਜ਼ਦੂਰ ਆਉਂਦੇ ਹੈਗੇ ਤੇ ਫਿਰ ਉਹਨਾਂ ਨੇ ਦੱਸਿਆ ਵੀ ਉੱਥੇ ਤੇਰਾ ਮੋਟਰਸਾਈਕਲ ਸਿੱਟਿਆ ਪਿਆ, ਤੂੰ ਚੁੱਕ ਲਿਆ ਜਾ ਕੇ।
ਹੂੰ ਹੂੰ। ਅੱਛਾ, ਉਹ ਜਾਣਦੇ ਸੀ ਤੁਹਾਨੂੰ ਜਿਨ੍ਹਾਂ ਨੇ ਫੋਨ ਕੀਤਾ ਤੁਹਾਨੂੰ?
ਹਾਂ। ਹਾਂ ਜੀ ਹਾਂ, ਆਪਾਂ ਨੂੰ ਜਾਣਦੇ ਜੀ।
ਕਿ ਮੋਟਰਸਾਈਕਲ ਤੁਹਾਡਾ ਉੱਥੇ ਡਿੱਗਿਆ ਹੋਇਆ?
ਹਾਂ ਹਾਂ, ਮਿਸਤਰੀ ਕਰਕੇ ਉਹ ਮਜ਼ਦੂਰ ਆਉਂਦੇ ਜਾਂਦੇ ਹੈਗੇ ਇੱਥੇ, ਉਹਦੇ ਕਰਕੇ ਉਹ ਜਾਣਦੇ ਸੀ ਵੀ ਮੋਟਰਸਾਈਕਲ ਜੁੱਗੂ ਦਾ ਚੋਰੀ ਹੋਇਆ ਵਾ ਗੁਰਜੀਤ ਸਿੰਘ ਦਾ।
ਹੂੰ ਹੂੰ। ਅੱਛਾ।
ਉਹਦੇ ਕਰਕੇ ਫਿਰ ਮੈਨੂੰ ਦੱਸ ਗਏ।
ਤੇ ਮੋਟਰਸਾਈਕਲ 'ਚ ਕੋਈ ਸਮਾਨ ਸਮੂਨ ਕੱਢਿਆ ਤਾਂ ਨਹੀਂ ਗਿਆ, ਕੋਈ ਨੁਕਸਾਨ?
ਨਹੀਂ, ਨੁਕਸਾਨ ਤਾਂ ਕੁਛ ਨਹੀਂ ਹੋਇਆ ਜੀ, ਬਸ ਸਹੀ ਸੀਗਾ, ਬਸ ਨੰਬਰ ਪਲੇਟਾਂ ਹੀ ਇਕੱਲੀਆਂ ਤੋੜੀਆਂ ਉਹਨੇ, ਪਤਾ ਨਹੀਂ ਕਿਵੇਂ ਤੋੜਤੀਆਂ।
ਠੀਕ ਹੈ। ਤੇ ਕੋਈ ਪੁਲਿਸ ਪ੍ਰਸ਼ਾਸਨ ਦਾ ਫੋਨ ਫਾਨ ਤਾਂ ਨਹੀਂ ਆਇਆ ਕਿ ਮੋਟਰਸਾਈਕਲ ਤੁਹਾਡੇ ਕੋਈ?
ਹਾਂ। ਨਹੀਂ ਨਹੀਂ, ਕਿਸੇ ਦਾ ਨਹੀਂ ਆਇਆ। ਨਹੀਂ ਨਹੀਂ, ਉਹ ਆਪਾਂ ਉਹਨਾਂ ਨੂੰ ਦੱਸਿਆ ਹੁੰਦਾ ਸੀ ਵੀ ਸਾਡਾ, ਹਾਂ ਜੀ, ਵੀ ਸਾਡਾ ਮੋਟਰਸਾਈਕਲ ਹਾਂਜੀ ਮਿਲ ਗਿਆ।
ਤੁਸੀਂ ਇਤਲਾਹ ਕਰਿਆ ਦੀ ਕਿ ਸਾਨੂੰ ਲੱਭ ਗਿਆ। ਠੀਕ ਹੈ।
ਹੂੰ।